ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਫਤਿਹਗੜ੍ਹ ਚੂੜੀਆਂ। ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕੋ ਗਾਂ ਦਿਖਾਉਣੀ ਆ, ਗਾਵਾਂ ਤੇ ਬਾਕੀ ਇਹ ਆ ਵੀ ਸੂਈ ਸਵਾਈ ਆ, ਸੂਈ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਦੂਰ ਦਾ ਵਾ, ਵੀਡੀਓ ਕਾਲ ਤੇ ਜ਼ਰੂਰ ਚਵਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਪਸ਼ੂ ਦੀ ਇੱਥੇ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੇ?
ਸਭ ਵਧੀਆ ਜੀ।
ਬੜੀ ਕਿਰਪਾ ਬਾਬੇ ਦੀ ਵੀਰ ਜੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਸੰਦੀਪ ਸਿੰਘ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ।
ਠੀਕ ਹੈ ਜੀ।
ਮੋਬਾਈਲ ਨੰਬਰ 9781685435, ਉੱਤੇ WhatsApp ਚੱਲਦਾ ਹੈ।
ਠੀਕ ਹੈ ਜੀ।
ਹਾਂਜੀ।
ਤੇ ਇੱਕੋ ਹੀ ਰਹਿ ਗਈ ਜੀ ਅੱਜ?
ਗਾਂ ਦੇ ਵੀਰ ਜੀ ਤਿੰਨ ਚਾਰ ਹੀ ਗਾਂ ਇੱਕੋ ਰਹਿ ਗਈ, ਵਿਕ ਗਈਆਂ, ਤੁਹਾਨੂੰ ਟਾਈਮ ਦਿੱਤਾ ਹੈ, ਫਿਰ ਤਾਂ ਤੁਸੀਂ ਥੋੜੇ ਲੇਟ ਹੋ ਗਏ।
ਠੀਕ ਹੈ।
ਹਾਂਜੀ।
ਬਾਕੀ ਯਾਰ ਕਿ ਦਿਨ ਵੀ ਕਾਫੀ ਪੈ ਗਏ ਸੀ।
ਦਿਨ ਵੀ ਵਾਹਵਾ ਪੈ ਗਏ, 5-6 ਦਿਨ ਤੇ ਪੈ ਗਏ ਸੀ ਵਿੱਚ।
ਠੀਕ ਹੈ, ਤੇ ਬਾਕੀ ਵਿਕ ਗਈਆਂ ਤੇ ਹੁਣ
ਹਾਂਜੀ, ਵਿਕ ਗਈਆਂ ਗਾਂ।
ਅੱਜ ਇੱਕੋ ਲਿਆਂਦੀ ਗਰਮੀਆਂ ਵਾਲੀ ਦਾ।
ਇੱਕੋ ਰਹਿ ਗਈ ਹੈ।
ਇੱਕੋ ਵਿਕਣ ਵਾਲੀ ਰਹਿ ਗਈ ਹੁਣ ਬਸ।
ਇਹ ਗਾਂ ਵੀਰ ਜੀ ਗਰਲੈਂਡੋ ਲਾ ਲੇ ਕੋਈ, ਭਾਵੇਂ ਸਾਹੀਵਾਲ ਲਾ ਲੇ।
ਅੱਛਾ।
ਜਿਹੜੀ ਮਰਜ਼ੀ ਲਾ ਲੇ, ਹੈ ਕ੍ਰੋਸ ਗਰਮੀਆਂ ਵਾਲੀ।
ਠੀਕ ਆ।
ਦੁੱਧ ਵੀਰ ਜੀ ਇੱਕੋ 8-9 ਕਿਲੋ ਸੀ।
ਅੱਛਾ।
ਜਿਹੜੇ ਵੀਰ ਕੋਲ ਲਈ ਉਹ ਵੀਰ, ਤੁਹਾਨੂੰ ਪਤਾ ਹੁਣ ਥੋੜੇ ਕੱਲ੍ਹ ਦੇ ਮੀਂਹ ਪੈਣ ਡੇ, ਵੀਰ ਨੂੰ ਲੱਗ ਗਈ ਸੱਟ, ਕੁੱਤਾ ਆਣ ਗਿਆ ਗਾੜੀ।
ਅੱਛਾ, ਅੱਛਾ।
ਸੱਟ ਲੱਗ ਗਈ ਤੇ ਫਿਰ ਵੀਰ ਨੂੰ ਥੋੜੀ ਮਜਬੂਰੀ ਪੈ ਗਈ, ਇਸ ਕਰਕੇ ਉਹਨੇ ਦੇ ਦਿੱਤੀ।
ਠੀਕ ਆ।
ਨਹੀਂ ਤੇ ਐਡੀ ਗਾਂ ਕੌਣ ਦਿੰਦਾ ਏ? ਵੇਖੋ।
ਤੇ ਦੁੱਧ ਹੁਣ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਇੱਕ 7 ਹੋਊ, 6 ਕਿਲੋ ਕਹਿ ਕੇ ਦਵਾਂਗੇ।
ਅੱਛਾ, ਠੀਕ ਆ।
ਹਾਂਜੀ।
ਇਹ ਆ ਵੀ ਚਲੋ ਜਿਹੜਾ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਚਲੋ ਸਾਰੀਆਂ ਗਰਮੀਆਂ ਇਹਨੇ ਚਾਹ ਪਾਣੀ ਦਾ ਵਧੀਆ ਸਾਰੀ ਜਾਣਾ ਵਾ।
ਵੀਰ ਜੀ, ਵਧੀਆ। ਪੈਪ ਲਾਈਨ ਵਿਖਾਓ ਇਹਦੀ, ਪੈਪ ਲਾਈਨ ਵਿਖਾਓ, ਵੇਖੋ।
ਗਾਂ ਵੀ ਟੀਕਾ ਭਰੇ ਨੂੰ 10 ਕੁ ਦਿਨ ਹੋ ਗਏ।
10 ਕੁ ਦਿਨ ਟੀਕਾ ਭਰੇ ਨੂੰ ਵੀ ਹੋ ਚੱਲੇ।
ਠੀਕ ਹੈ।
ਹਾਂਜੀ।
ਬਾਕੀ ਚਲੋ ਕੱਦ ਕਾਠ ਚੰਗਾ ਆ। ਇਹ ਆ ਵੀ ਗਰਮੀ 'ਚ ਚੋਣ ਨੂੰ ਚਲੋ ਠੀਕ ਹੈ, ਜਿੰਨੇ ਚਾਹ ਪਾਣੀ ਦੀ ਖੜਨੀ, ਜਿੰਨੇ ਦੁੱਧ ਮੁੱਲ ਲਿਆਉਣਾ ਵਾ, ਉਹਦੇ ਲਈ ਚੰਗੀ ਆ।
ਉਹਦੇ ਵਾਸਤੇ ਜੀ। ਗਰਮੀ ਵਾਲੀ ਗਾਂ ਵਾ। ਦੇਖੋ ਥਣ ਥੁਣ ਵਿਖਾਓ ਵੀਰ ਜੀ, ਕਿੱਥੇ ਲੱਗੇ ਗਾਂ।
ਲੈ ਜਾਓ ਇੱਕ ਵਾਰੀ ਉਧਰ ਨੂੰ ਲੈ ਜਾਓ ਸਿੱਧੀ। ਉਮੀਦ ਆ ਵੀ ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
23-24 ਲੀਟਰ ਵੀਰ ਜੀ ਦੁੱਧ ਭਰਿਆ ਸੱਜਰ ਨੇ।
ਕਿੰਨਾ?
23-24 ਲੀਟਰ ਦੁੱਧ ਵੀਰਾਂ ਦਾ, 23-24 ਲੀਟਰ ਦੁੱਧ ਚੋਂਦੇ ਰਹੇ ਇਹਦੇ ਕੋਲ।
ਅੱਛਾ ਜੀ।
ਪੈਪ ਲਾਈਨ ਵੇਖੋ ਕਿੱਡੀ ਕੁ ਗਾਂ ਲੱਗੀ ਹੈ।
ਠੀਕ ਹੈ ਜੀ।
ਹਾਂਜੀ। ਦੁੱਧ ਅਜੇ ਵੀ ਵੀਰ ਜੀ ਕੋਈ ਸੇਵਾ ਕਰ ਲੇ, ਦੁੱਧ ਅਜੇ ਵੀ 8-9 ਕਿਲੋ ਇਹਨੇ ਵਧੀਆ ਅਰਮਾਨ ਨਾਲ ਦੇਈ ਜਾਣਾ ਜੇ।
8-9 ਲੀਟਰ ਦੇ ਕਰੀਬ ਜਿਹੜਾ ਹੁਣ ਵੀ ਕਹਿੰਦੇ ਕਿ ਚਵਾਈ ਜਾਊਗੀ।
ਵੀਰ ਜੀ, ਚਵਾ ਬੜਾ ਲੱਗਾ ਗਾਂ ਨੂੰ ਫਿਰ।
ਠੀਕ ਆ।
ਹਾਂਜੀ, ਧਾਰਾਂ ਮਾਰ ਕੇ ਵਿਖਾਉਨੇ ਆ ਵੀਡੀਓ ਚ ਇਹਦੀਆਂ।
ਆ ਦੇਖ ਸਕਦੇ, ਰੱਸੀ ਪਾ ਲੈਣੀ ਆ। ਬਾਕੀ ਇਹ ਆ ਵੀ ਚਲੋ ਦੁੱਧ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ।
ਚਿੱਟਾ ਦੁੱਧ ਮੱਝਾਂ ਵਰਗਾ। ਵੇਖੋ, ਠੰਡੀ ਸੀਲ ਦੇ ਵਿੱਚ।
ਠੀਕ ਹੈ ਜੀ।
ਹਾਂਜੀ, ਪੈਪ ਲਾਈਨ ਵੀਰ ਜੀ ਬੜੀ ਲੱਗੀ ਗਾਂ ਨੂੰ ਤੇ।
ਠੀਕ ਆ।
ਹਾਂਜੀ।
ਆਹ ਵੇਖੋ।
ਵੇਖੋ ਵੀਰ ਜੀ। ਖਾਓ, ਖਾਓ। ਐ ਕਿਸੇ ਥਾਂ ਚ ਵਾਧ ਘਾਟ ਭੂਰ ਛਿੱਟਾ ਨਹੀਂ ਹੈਗਾ ਕੋਈ ਨਹੀਂ ਵੀਰ ਜੀ।
ਆ ਇਧਰੋਂ ਵਿਖਾ ਦਿਓ।
ਵੇਖੋ, ਪੈਪ ਲਾਈਨ ਵਿਖਾਓ ਵੀਰ ਜੀ।
ਕਿੰਨਾ ਰੱਖੀਏ ਫਿਰ ਇਹਦਾ ਮੁੱਲ ਆਪਾਂ?
ਰੇਟ ਵੀਰ ਜੀ ਤੁਹਾਡੇ।
ਕਿੰਨੇ ਦੀ ਦੇ ਦੇਣੀ ਆ?
ਵੇਖ ਲਓ, ਮੈਂ ਤਾਂ ਨਾ 20,000 ਨਾ ਮੰਗ ਲਈ ਵੀਰ ਜੀ।
ਨਹੀਂ, ਜਾਇਜ਼ ਕਰ ਦਈਏ ਥੋੜਾ ਜਿਹਾ, ਜਿੰਨੇ ਦੀ।
ਸਾਡੀ ਵੀਡੀਓ ਵੇਖ ਲੇ ਕੋਈ ਵੀਰ, ਜਿਹਦੀ ਮਰਜ਼ੀ ਵੀਰ ਦੀ ਵੀਡੀਓ ਵੇਖ ਲੇ।
ਅੱਛਾ।
ਇੰਨੇ ਡੰਗਰ ਵੀਡੀਓ ਤੇ ਪੈਂਦੇ ਰਹਿੰਦੇ ਆ।
ਅੱਛਾ।
ਜਿਹੜਾ ਆਪਾਂ ਇਹ ਨਹੀਂ ਆਂਹਦੇ ਸਾਡੇ ਕੋਲ ਡੰਗਰ ਲਓ।
ਹਾਂਜੀ।
ਜਿਹੜੀ ਵੀਡੀਓ ਰੇਟ ਆ, ਜਿੱਥੋਂ ਡੰਗਰ ਚੰਗਾ ਲੱਗਦਾ ਉੱਥੋਂ ਡੰਗਰ ਲਓ।
ਠੀਕ ਆ।
ਹਾਂਜੀ, ਸਾਰੇ ਆਪੋ ਆਪਣੀ ਸਮਝ ਨਾਲ ਲੈਣਾ ਵਾ।
ਸਫਾਈ ਵਾਲਾ ਡੰਗਰ ਘੱਟ
ਸਫਾਈ ਵਾਲਾ ਲੱਭਦਾ ਵੀਰ ਜੀ ਡੰਗਰ, ਤੁਹਾਨੂੰ ਪਤਾ ਚੰਗਾ ਨਸਲ ਦਾ ਡੰਗਰ ਹੋਵੇ, ਉਹ ਘੱਟ ਲੱਭਦਾ ਵਾ।
ਹਾਂਜੀ।
ਜੇ ਮਾੜਾ ਮੋਟਾ ਡੰਗਰ ਜਿੰਨੇ ਮਰਜ਼ੀ ਇਕੱਠੇ ਕਰ ਲਓ।
ਠੀਕ ਆ।
ਹਾਂਜੀ, ਰੇਟ ਵੀਰ ਜੀ ਇਹਦਾ ਹੈਗਾ ਜੀ 18,000 ਰੁਪਈਆ।
ਅੱਛਾ।
ਛੋਟਾ ਰੇਟ ਪਾਉਣਾ, ਇਹ ਚੋਂ ਛੋਟ ਛੱਪਾ ਹੀ ਕਰਨਾ। ਅੱਗੋਂ ਤੁਸੀਂ ਦੱਸ ਦਿਓ ਵੀਰ ਜੀ।
15,000 ਦੀ ਦੇ ਦਈਏ।
ਜੈਸ ਨੋ ਵੀਰ ਜੀ, 14,500 ਦੇ ਦਾਂਗੇ, ਛੋਟ ਛੱਪਾ ਕਰ ਦਾਂਗੇ।
ਛੋਟ ਕਰ ਦਾਂਗੇ।
ਠੀਕ ਹੈ।
ਕਰ ਦਾਂਗੇ ਵੀਰ ਜੀ। ਫੋਨ ਲਾਵੇ, ਕੋਈ ਗੱਲ ਨਹੀਂ, ਕਰ ਦਵਾਂਗੇ।
ਠੀਕ ਹੈ।
ਫੋਨ ਲਾਵੇ।
ਚਲੋ ਬਾਕੀ ਇਹ ਆ ਵੀ ਤਸੱਲੀ ਆਪਣੀ ਇੱਥੋਂ ਕਰਕੇ ਖੜੋ, ਵੇਖ ਚਾਖ ਕੇ ਤੇ ਆਪਣੀ ਸਮਝ ਨਾਲ ਪਸ਼ੂ ਖਰੀਦੋ ਜੀ। ਠੀਕ ਹੈ।